ਜਗਤ ਗੁਰੂ ਜਗਤ ਪਿਤਾਮਾ ਸਾਹਿਬ ਕਮਾਲ, ਗੁਰਮੁਖੀ ਲਿਪੀ ਦੇ ਸਿਰਜਣਹਾਰ, ਬੇਗਮਪੁਰਾ ਦੇ ਸੰਸਥਾਪਕ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਉਤਸਵ ਦੀਆਂ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੋ ਏਅਰਪੋਰਟ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਰੱਖਿਆ, ਉਹਦੀਆਂ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਔਰ ਪਦਮ ਸ਼੍ਰੀ ਅਵਾਰਡ ਦੇਣ ਦੀਆਂ ਵੀ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਔਰ ਮੈਂ ਇੱਥੇ ਆਪ ਜੀ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਕਿ punjab sarkar ਇੱਕ ਪੰਜ ਛੇ ਤਰੀਕ ਨੂੰ ਜਿਹੜਾ ਹੈਗਾ ਸ਼੍ਰੀ ਚਰਨ ਛੋਹ ਸ਼੍ਰੀ Khuralgarh Sahib ਵਿਖੇ ਜਿਹੜਾ ਹੈਗਾ ਉਹ ਸੂਬਾ ਪੱਧਰੀ ਪ੍ਰੋਗਰਾਮ ਮਨਾਉਣ ਜਾ ਰਹੀ ਆ। ਮੈਂ ਸਰਕਾਰ ਦੇ ਧਿਆਨ ਵਿੱਚ ਇੱਕ ਗੱਲ ਲਿਆਉਣੀ ਚਾਹੁੰਦਾ ਜਿਹੜੀ ਜਿਹੜੀ ਮੈਨੂੰ ਖਲਦੀ ਪਈ ਆ, ਮੈਨੂੰ ਕਿਸੇ ਦਾ ਨਹੀਂ ਪਤਾ। ਮੈਨੂੰ ਮੇਰਾ ਇਹ ਮੰਗ ਸਰਕਾਰ ਕੋਲ ਇਹ ਮੰਗ ਕਰਦਾ ਮੈਂ ਕਿ ਜਿਹੜਾ ਉੱਥੇ ਮਨਾਰੇ ਬੇਗਮਪੁਰਾ ਜਿਹੜਾ ਹੈਗਾ ਆਪਣਾ ਕਾਫੀ ਲੰਬੇ ਸਮੇਂ ਤੋਂ ਤੁਸੀਂ ਦੇਖਿਆ ਵੀ ਉਹ ਪਿਛਲੀਆਂ ਗੌਰਮੈਂਟ ਤੋਂ ਲੈ ਕੇ ਹੁਣ ਤੱਕ ਉਹ ਕਿਸੇ ਨੇ ਜਿਹੜਾ ਕੰਮ ਹੈਗਾ ਉਹ ਅਧੂਰਾ ਪਿਆ ਆ ਔਰ ਹਜੇ ਤੱਕ ਉਹਦਾ ਕੋਈ ਵੀ ਜਾਣੀ ਕਿ ਉਹਨੂੰ ਉਹਦੀ ਸੁੰਦਰਤਾ ਦਾ ਜਿਹੜਾ ਹੈਗਾ ਕੋਈ ਵੀ ਅੱਗੇ ਕੰਮ ਨਹੀਂ ਵਧਿਆ। ਸੋ ਮੈਂ ਸਰਕਾਰ ਅੱਗੇ ਬੇਨਤੀ ਕਰਦਾ, ਜਿੱਥੇ ਤੁਸੀਂ ਮਾਨਯੋਗ ਸੀ ਐਮ ਸਾਹਿਬ, ਜਿੱਥੇ ਤੁਸੀਂ ਉੱਥੇ ਆਪਣਾ ਨਤਮਸਤਕ ਹੋਣ ਜਾਣਾ, ਅਤੇ ਇਹ ਇੱਕ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ ਉਹ ਜਿਹੜਾ ਮਨਾਰੇ ਬੇਗਮਪੁਰਾ ਦਾ ਕੰਮ ਰੁਕਿਆ ਪਿਆ ਉਹਨੂੰ ਜਿਹੜਾ ਹੈਗਾ ਆ ਉਹਨੂੰ ਜ਼ਰੂਰ ਨੇਪਰੇ ਚੜ੍ਹਾਓ। ਔਰ ਦੂਜੇ ਨੰਬਰ 'ਤੇ ਜਿਹੜੀਆਂ ਉੱਥੇ ਸੜਕਾਂ ਦਾ ਜਿਹੜਾ ਕੰਮ ਹੈਗਾ, ਇੱਕ ਫਲਾਈਓਵਰ ਦਾ ਨਿਰਮਾਣ ਹੋਣਾ ਚਾਹੀਦਾ ਤਾਂ ਜੋ ਕਿ ਸੰਗਤਾਂ ਨੂੰ ਪ੍ਰੋਬਲਮ ਨਾ ਆਵੇ, ਕਿਉਂਕਿ ਤੁਸੀਂ ਦੇਖਿਆ ਹੋਊਗਾ ਕਿ ਟਿੱਪਰਾਂ ਵਾਲਾ ਜਿੰਨਾ ਵੀ ਮਾਈਨਿੰਗ ਦਾ ਕੰਮ ਹੈਗਾ ਉਹ ਸਾਰਾ ਉਸ ਏਰੀਏ ਦੇ ਵਿੱਚੋਂ ਹੁੰਦਾ ਔਰ ਟਿੱਪਰ ਜਿਹੜੇ ਹੈਗੇ ਆ, ਕ੍ਰੈਸ਼ਰ ਜਿਹੜੇ ਆ, ਉਹ ਥਾਂ ਥਾਂ 'ਤੇ ਲੱਗੇ ਆ, ਜਿਹਦੇ ਨਾਲ ਜਿਹੜੀਆਂ ਸੜਕਾਂ ਜਿਹੜੀਆਂ ਪੂਰੀ ਤਰ੍ਹਾਂ ਨਾਲ ਤਹਿਸ ਨਹਿਸ ਹੋ ਚੁੱਕੀਆਂ। ਸੋ ਬੇਨਤੀ ਆ, ਬੇਨਤੀ ਪ੍ਰਵਾਨ ਕਰਿਓ ਕਿ ਉਹ ਜਿਹੜੀਆਂ ਸੜਕਾਂ ਜਿਹੜੀਆਂ ਹੈਗੀਆਂ ਉਹਨੂੰ ਵੀ ਪੂਰੀ ਤਰ੍ਹਾਂ ਨਾਲ ਜਿਹੜਾ ਹੈਗਾ ਉਹਨੂੰ ਸਹੀ ਕਰਾਇਆ ਜਾਵੇ। ਔਰ ਉਸ ਦੇ ਨਾਲ ਜਿਹੜੇ ਰਿਹਾਇਸ਼ੀ ਪਲੋਟ ਆ ਉਹਨਾਂ ਨੂੰ ਵੀ ਜਿਹੜੇ ਰਹਿ- ਜਿਹੜੇ ਉੱਥੇ ਰਹਿ ਰਹੇ ਲੋਕ ਆ ਉਹਨਾਂ ਨੂੰ ਸਰਕਾਰ ਨੂੰ ਬਣਦਾ ਕਿ ਦੇਖੋ ਉੱਥੇ ਸਾਡੇ ਰਹਿਬਰਾਂ ਨੇ ਇੰਨਾ ਟਾਈਮ ਉੱਥੇ ਆਪਣਾ ਸਮਾਂ ਜਿਹੜਾ ਬਤੀਤ ਕੀਤਾ ਔਰ ਉਹਨਾਂ ਨੂੰ ਚਾਹੀਦਾ ਕਿ ਜਿਹੜੀਆਂ ਰਿਹਾਇਸ਼ਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਕਿਤੇ ਹੋਰ ਪਲੋਟ ਅਲੋਟ ਕਰਾ ਕੇ ਉਹ ਜਿਹੜੀ ਜਗ੍ਹਾ ਹੈਗੀ ਆ ਉਹਨੂੰ ਖੁੱਲ੍ਹਾ ਕਰਕੇ ਉੱਥੇ ਜਿਹੜਾ ਹੈਗਾ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਅੱਗੇ ਜਿਹੜਾ ਉਹ ਜਿਹੜਾ ਮੰਦਰ ਦਾ ਨਿਰਮਾਣ ਕੀਤਾ ਜਾ ਸਕੇ। ਸੋ ਮੈਂ ਸਰਕਾਰ ਕੋਲੋਂ ਮੰਗ ਕਰਦਾ ਕਿ ਮੈਂ ਆਸ ਕਰਦਾ ਤੁਹਾਡੇ ਕੋਲੋਂ ਕਿ ਤੁਸੀਂ ਇਸ ਕੰਮ ਨੂੰ ਜਿਹੜਾ ਹੈਗਾ ਉਹ ਜਲਦੀ ਤੋਂ ਜਲਦੀ ਜਿਹੜਾ ਨੇਪਰੇ ਚੜ੍ਹਾਓਗੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਤੇ ਸਰ, ਜਿਸ ਤਰ੍ਹਾਂ ਸ਼ਰਾਬ ਦੇ ਠੇਕੇ ਕਾਫੀ ਖੁੱਲ੍ਹੇ ਹੋਏ ਆ, ਤੇ ਉਹਨਾਂ ਨੂੰ।
ਮੈਂ ਸ਼ਰਾਬ ਦੇ ਠੇਕੇ ਦੀ ਅਸੀਂ ਕਈ ਵਾਰੀ ਗੱਲ ਕਰ ਚੁੱਕੇ ਹਾਂ, ਪਰ ਉਹ ਹਜੇ ਤੱਕ ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕੀ। ਫਿਰ ਅਸੀਂ ਨਹੀਂ ਚਾਹੁੰਦੇ ਕਿ ਕੋਈ ਇੱਦਾਂ ਦਾ ਗਲਤ ਕੰਮ ਹੋਵੇ। ਸ਼ਟਰ ਲਾਉਣ ਨੂੰ ਤਾਂ ਪੰਜ ਮਿੰਟ ਦਾ ਕੰਮ ਆ, ਪਰ ਅਸੀਂ ਚਾਹੁੰਦੇ ਕਿ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ। ਅਸੀਂ ਚਾਹੁੰਦੇ ਕਿ ਆਪਣੀ ਯੂਰੀਡਿਕਸ਼ਨ ਦੇ ਆਪਣੀ ਹਦੂਦ ਅੰਦਰ ਰਹਿ ਕੇ ਹੀ ਅਸੀਂ ਆਪਣਾ ਕੰਮ ਕਰੀਏ। ਅਸੀਂ ਨਹੀਂ ਬਾਹਰ ਜਾਣਾ ਚਾਹੁੰਦੇ, ਕਿਉਂਕਿ ਅਸੀਂ ਬਾਬਾ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਦੀ ਪਾਲਣਾ ਕਰਨ ਵਾਲੇ ਲੋਕ ਹਾਂ। ਅਤੇ ਪਰ ਪ੍ਰਸ਼ਾਸਨ ਜਿਹੜਾ ਆ ਉਹ ਤਾਂ ਕੁੰਭਕਰਨੀ ਨੀਂਦ ਸੁੱਤਾ ਪਿਆ, ਉਹਨੇ ਅੱਜ ਤੱਕ ਕਦੀ ਵੀ ਉਸ ਚੀਜ਼ ਨੂੰ ਕੰਸੀਡਰ ਨਹੀਂ ਕੀਤਾ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਆਪ ਜੀ ਦੇ ਮਾਧਿਅਮ ਤੋਂ ਕਿ ਉਹਨੂੰ ਵੀ ਜਿਹੜਾ ਹੈਗਾ ਜਲਦੀ ਤੋਂ ਜਲਦੀ ਬੰਦ ਕਰਾਇਆ ਜਾਵੇ। ਠੀਕ ਹੈ ਜੀ, ਜੈ ਗੁਰਦੇਵ, ਧੰਨ ਗੁਰਦੇਵ।